ਮੈਨੂੰ ਆਂਸੂ ਗੈਸ ਦੇ ਗੋਲੇ ਦਾ ਸਾਹਮਣਾ ਕਰਨਾ ਪਿਆ ਸੀਗਾ। ਕਿੰਨੇ ਬਜ਼ੁਰਗ ਮੇਰੇ ਲਾਗੇ ਆ ਗਏ। ਕੋਈ ਮੇਰੇ ਲਈ ਅੱਖਾਂ 'ਚ ਪਾਉਣ ਲਈ ਦਾਰੂ ਲੈ ਕੇ ਆ ਰਿਹਾ ਸੀਗਾ। ਮੈਂ ਇਮੋਸ਼ਨਲ ਹੋ ਜਾਂਦੀ ਹਾਂ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬਜ਼ੁਰਗ ਹੁੰਦੇ ਹੀ ਬੜੇ ਕਿਊਟ ਆ। ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮੈਨੂੰ ਬਜ਼ੁਰਗਾਂ ਦੇ ਸਾਹਮਣੇ ਨਜ਼ਰ ਝੁਕਾਉਣੀ ਪਈ, ਉਹ ਵੀ ਇਸ ਚੀਜ਼ ਕਰਕੇ। ਕੋਈ ਮੇਰੇ ਲਈ ਦਾਰੂ ਲੈ ਕੇ ਆ ਰਿਹਾ ਸੀਗਾ, ਕੋਈ ਮੇਰੇ ਲਈ ਲੂਣ ਲੈ ਕੇ ਆ ਰਿਹਾ ਸੀਗਾ, ਪੁੱਤ ਆਹ ਚੱਟ ਲਾ, ਕੋਈ ਮੇਰੇ ਲਈ ਪਾਣੀ ਲੈ ਕੇ ਆ ਰਿਹਾ ਸੀਗਾ, you know ਮਤਲਬ ਸੱਚੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੇਰੀ ਬਜ਼ੁਰਗਾਂ ਦੇ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਆ, ਔਰ ਖਾਸ ਕਰਕੇ ਇੱਕੀ ਤਰੀਕ ਵਾਲਾ ਜਿਹੜਾ ਵਾਕਿਆ ਨਾ, ਮੇਰੀ ਲਾਈਫ ਦੇ ਵਿੱਚ ਮੈਂ ਕਦੀ ਨਹੀਂ ਭੁੱਲ ਸਕਦੀ। ਪਰ ਇਹ ਜਿਹੀ ਕਿਹੇ ਜਿਹੀ ਗੰਦੀ ਪੋਲੀਟਿਕਸ ਆ ਕਿ ਤੁਹਾਨੂੰ ਲੋਕਾਂ ਦੇ ਜਿਹੜੀ ਹੈ ਲੋਕਾਂ ਦੀ ਜਾਨ ਤੋਂ ਵੱਧ ਕੇ ਹੋ ਗਈ। ਮੈਂ ਇੱਕੋ ਗੱਲ ਕਹੂੰਗੀ, ਲੋਕਾਂ ਦੀ ਜਾਨ ਤੋਂ ਵੱਧ ਕੇ ਤੇ ਕੋਈ ਚੀਜ਼ ਨਹੀਂ ਨਾ ਹੁੰਦੀ ਲਾਈਫ ਦੇ ਵਿੱਚ। ਇੱਕ ਜਵਾਨ ਮੁੰਡੇ ਦੀ ਡੈਥ ਹੋ ਗਈ, ਕਿੰਨੇ ਬਜ਼ੁਰਗਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੁੱਟੇ ਗਏ, ਔਰ ਉਸ ਟਾਈਮ ਦੇ ਉੱਤੇ ਉਹ ਜਾ ਕੇ ਮੋਦੀ ਸਾਹਿਬ ਨੂੰ ਮਿਲ ਰਹੇ ਨੇ, ਪ੍ਰਾਈਮ ਮਿਨਿਸਟਰ ਨੂੰ, ਉੱਥੇ ਬੁੱਕੇ ਦੇ ਰਹੇ ਨੇ, ਮੈਂ ਕਿਸਾਨਾਂ ਦਾ ਹਮਾਇਤੀ ਹਾਂ, ਮੈਂ ਕਿਸਾਨਾਂ ਦੇ ਨਾਲ ਖੜ੍ਹਾ ਰਹੂੰਗਾ। ਜਦ ਕਿ ਉਹਨਾਂ ਨੂੰ ਇਹ 'ਤੇ ਕਾਰਵਾਈ ਮੰਗ ਕਰਨੀ ਚਾਹੀਦੀ ਸੀਗੀ ਕਿ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਆ, ਜਿਹੜੇ ਸਾਡੇ ਨੌਜਵਾਨ ਬੱਚੇ ਦੀ ਜਾਨ ਗਈ ਹੈ, ਔਰ ਇਨਫੈਕਟ ਸਾਡੇ ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਨਹੀਂ ਸੱਟਣੇ ਚਾਹੀਦੇ।
ਕਿਤੇ ਤੁਹਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਕਿਸਾਨੀ ਦੇ ਨਾਲ, ਦਰਦ ਰੱਖਦੇ ਹੋ, ਜਿਵੇਂ ਤੁਸੀਂ ਆਪਣੇ ਫਾਦਰ ਸਾਹਿਬ ਦੀ ਗੱਲ ਕਰਦੇ ਹੋ, ਉਹ ਤੁਹਾਨੂੰ ਪੁਰਾਣਾ ਸਮਾਂ ਚੇਤੇ ਆਉਂਦਾ। ਤੁਹਾਨੂੰ ਕੀ ਲੱਗਦਾ ਕਿ ਭਾਵਨਾਵਾਂ ਦੇ ਨਾਲ ਹਰ ਇੱਕ ਚੀਜ਼ ਨਹੀਂ ਲੈ ਕੇ ਚੱਲਣੀ ਚਾਹੀਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਮਿਆਜ਼ੇ ਭੁਗਤਣੇ ਪੈ ਸਕਣ?
ਮੇਰੀ ਮੇਰੀ ਕਿਹੜੀ ਰੋਟੀ ਪਾਣੀ ਚਲਾਉਣ ਡੇ ਆ ਉਹ, ਮੈਨੂੰ ਚਲਾਉਣ ਵੀ ਡਏ ਹੁੰਦੇ ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹ ਗੱਲਾਂ ਦਾ। ਮੈਂ ਇੱਕ ਕਿਸਾਨ ਦੀ ਧੀ ਹਾਂ, ਮੇਰੇ ਵਾਸਤੇ ਸਭ ਤੋਂ ਪਹਿਲਾਂ ਕਿਸਾਨ ਨੇ, ਮੇਰੇ ਬਜ਼ੁਰਗ ਨੇ। ਮੈਂ ਕਿਸੇ ਜਥੇਬੰਦੀ ਨੂੰ ਨਹੀਂ ਬਿਲੋਂਗ ਕਰਦੀ। ਹਰ ਇੱਕ ਬੰਦੇ ਨੂੰ ਆਪਣੀ ਪੋਲੀਟਿਕਸ ਚਮਕਾਉਣ ਦੀ ਪਈ ਹੈ, ਕਿਸੇ ਦੇ ਉੱਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਬੀਤੇ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਕਿਸਾਨ ਡਟੇ ਹੋਏ ਨੇ, ਉਹ ਦਿੱਲੀ ਜਾਣਾ ਚਾਹੁੰਦੇ ਨੇ। ਮੰਗ ਹੈ ਕਿ ਐਮਐਸਪੀ ਗਰੰਟੀ ਦਿੱਤੀ ਜਾਵੇ, ਪਰ ਕਿਤੇ ਨਾ ਕਿਤੇ ਕਈ ਕਿਸਾਨਾਂ ਦੀ ਉੱਥੇ ਸ਼ਹਾਦਤ ਹੋ ਗਈ, ਉੱਥੇ ਕਈਆਂ ਦੇ ਕਤਲ ਹੋ ਗਏ। ਤਾਂ ਇਸ ਦੇ ਵਿੱਚ ਦਰਦ ਜਦੋਂ ਜਾਗਦਾ ਹੈ, ਅੰਦਰੋਂ ਕਿਸਾਨੀ ਦੀ ਗੱਲ ਆਉਂਦੀ ਹੈ, ਤਾਂ ਹਰ ਕੋਈ ਭਾਵੁਕ ਹੋ ਕੇ ਉੱਥੇ ਪਹੁੰਚਦਾ ਹੈ। ਬੀਤੇ ਦਿਨਾਂ ਦੇ ਵਿੱਚ Sonia Mann ਐਕਟਰ ਜੋ ਕਿ ਉੱਥੇ ਪਹੁੰਚਦੇ ਨੇ, ਤਾਂ ਉੱਥੇ ਜਾ ਕੇ ਆਪਣੀ ਗੱਲ ਰੱਖਦੇ ਨੇ, ਪਰ ਜਦੋਂ ਅੱਗੋਂ ਹਰਿਆਣਾ ਪੁਲਿਸ ਗੋਲੇ ਦਾਗ ਦਿੰਦੀ ਹੈ ਤਾਂ ਇਹ ਵੀ ਜ਼ਖਮੀ ਹੋ ਜਾਂਦੇ ਨੇ, ਲੱਤ ਦੇ ਉੱਤੇ ਸੱਟ ਵੱਜਦੀ ਹੈ, ਧੂੰਆਂ ਚੜ੍ਹ ਜਾਂਦਾ, ਅੱਥਰੂ ਗੈਸ ਦੇ ਗੋਲੇ ਚੱਲਦੇ ਨੇ। ਪਰ ਅਸੀਂ ਹੋਰ ਵੀ ਗੱਲਬਾਤ ਕਰਾਂਗੇ। ਜਾਟ ਮਹਾਸਭਾ ਤੋਂ ਇਹਨਾਂ ਨੇ ਅਸਤੀਫਾ ਦਿੱਤਾ ਹੈ, ਕਾਰਨ ਕੀ ਰਿਹਾ ਅਸੀਂ ਜਾਣਾਂਗੇ। ਮੈਮ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ Auzar Tv ਤੇ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅਸਤੀਫਾ ਦੇਣਾ ਪੈ ਗਿਆ, ਕਾਰਨ ਕੀ ਮੰਨਦੇ ਹੋ ਤੁਹਾਨੂੰ ਕਿ ਜਾਟ ਮਹਾਸਭਾ ਤੋਂ ਅਸਤੀਫਾ ਦੇ ਕੇ ਸੰਤੁਸ਼ਟੀ ਮਿਲ ਜਾਏਗੀ, ਮੁੱਦੇ ਚੁੱਕੇ ਜਾ ਸਕਦੇ ਨੇ, ਸਾਰੀਆਂ ਚੀਜ਼ਾਂ, ਕਾਰਨ ਕੀ ਮੰਨਦੇ ਹੋ ਸਾਰੀਆਂ ਚੀਜ਼ਾਂ?
ਵੇਖੋ, ਜਾਟ ਮਹਾਸਭਾ ਤੋਂ ਅਸਤੀਫਾ ਦੇਣ ਦੇ ਬਹੁਤ ਕਾਰਨ ਨੇ।
ਜਦੋਂ ਮੈਂ ਜਾਟ ਮਹਾ ਸਭਾ ਜੁਆਇਨ ਕੀਤੀ ਸੀਗੀ, ਉਹ ਮੈਂ ਦਾਰਾ ਸਿੰਘ ਜੀ ਦੀ ਫੈਮਿਲੀ ਦੇ ਕਹਿਣ 'ਤੇ ਕੀਤੀ ਸੀਗੀ, ਕਿਉਂਕਿ ਦਾਰਾ ਸਿੰਘ ਜੀ ਜਾਟ ਮਹਾ ਸਭਾ ਦੇ ਪ੍ਰਧਾਨ ਸੀਗੇ ਔਰ ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦੀ ਹਾਂ ਔਰ ਬਹੁਤ ਹੀ ਚੰਗੇ ਇਨਸਾਨ ਸੀਗੇ ਉਹ। ਔਰ ਉਸ ਤੋਂ ਬਾਅਦ ਜਾਟ ਮਹਾਸਭਾ ਦੇ ਵਿੱਚ ਜਦੋਂ ਮੈਂ ਜੁਆਇਨ ਕੀਤਾ ਤਾਂ ਮੈਨੂੰ ਬਹੁਤ ਸਾਰੇ ਲੋਕਾਂ ਨੇ ਮਤਲਬ ਕਮੈਂਟ ਕਰਨਾ ਸ਼ੁਰੂ ਕੀਤਾ ਕਿ ਤੂੰ ਬੀ ਜੇ ਪੀ ਦੀ ਇੱਕ ਜੱਟ ਸਭਾ ਨੂੰ ਜੁਆਇਨ ਕਰ ਲਿਆ। ਬਟ ਮੈਨੂੰ ਜਾਟ ਮਹਾਸਭਾ ਦੇ ਵਿੱਚ ਸਾਰਿਆਂ ਨੇ ਕਿਹਾ ਵੀ ਇਸ ਦੇ ਵਿੱਚ ਸਾਰੇ ਤਰੀਕੇ ਦੇ ਪਾਰਟੀ ਦੇ ਵਰਕਰ ਨੇ, ਕਾਂਗਰਸ ਦੇ ਨੇ, ਆਮ ਆਦਮੀ ਪਾਰਟੀ ਦੇ ਨੇ, ਬੀ ਜੇ ਪੀ ਦੇ ਨੇ।
ਹੂੰ
ਅਤੇ ਮੈਂ ਕਿਹਾ ਚਲੋ ਠੀਕ ਹੈ, ਸੈਕੂਲਰਿਜ਼ਮ ਵਾਲੀ ਜਾਟ ਮਹਾਸਭਾ ਹੈ ਔਰ ਜਾਟਾਂ ਦੀ ਹੈਗੀ ਹੈ, ਕਿਸਾਨਾਂ ਦੀ ਹੈ, ਔਰ ਮੈਂ ਹਮੇਸ਼ਾ ਕਿਸਾਨਾਂ ਦੀ ਆਵਾਜ਼ ਚੁੱਕੀ ਹੈ।
ਹੂੰ ਜੀ
ਬਟ ਜਦੋਂ ਸਭ ਤੋਂ ਪਹਿਲਾਂ ਮੈਨੂੰ ਨਾਰਾਜ਼ਗੀ ਸੀਗੀ, ਜਦੋਂ ਛੱਬੀ ਤਰੀਕ ਨੂੰ ਪੰਜਾਬ ਦੀ ਝਾਕੀ ਨਹੀਂ ਕੱਢੀ ਗਈ ਸੀਗੀ, ਉਦੋਂ ਵੀ ਸਾਡੇ ਜਿਹੜੇ ਜਾਟ ਮਹਾਸਭਾ ਦੇ ਮੇਨ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਸ ਦੇ ਉੱਤੇ ਕੋਈ ਬਿਆਨ ਨਹੀਂ ਦਿੱਤਾ ਸੀਗਾ।
ਹੂੰ
ਉਸ ਤੋਂ ਬਾਅਦ ਇੱਕੀ ਤਰੀਕ ਨੂੰ ਹੁਣ ਜਦੋਂ ਅਸੀਂ ਕਿਸਾਨਾਂ ਵਾਸਤੇ ਜਾਣਾ ਸੀਗਾ, ਉਦੋਂ ਵੇਖੋ ਉਹਦੀ ਡੈਥ ਹੋ ਗਈ, ਇੱਕ ਜਵਾਨ ਮੁੰਡੇ ਦੀ ਡੈਥ ਹੋ ਗਈ, ਕਿੰਨੇ ਬਜ਼ੁਰਗਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੁੱਟੇ ਗਏ।
ਹੂੰ ਜੀ ਹੂੰ
ਔਰ ਉਸ ਟਾਈਮ ਦੇ ਉੱਤੇ ਉਹ ਜਾ ਕੇ ਮੋਦੀ ਸਾਹਿਬ ਨੂੰ ਮਿਲ ਰਹੇ ਨੇ, ਪ੍ਰਾਈਮ ਮਿਨਿਸਟਰ ਨੂੰ, ਉੱਥੇ ਬੁੱਕੇ ਦੇ ਰਹੇ ਨੇ, ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਔਰ ਇਨਫੈਕਟ ਇਹ ਜ਼ਰੂਰ ਕਿਹਾ ਵੀ ਮੈਂ ਕਿਸਾਨਾਂ ਦਾ ਹਮਾਇਤੀ ਹਾਂ, ਮੈਂ ਕਿਸਾਨਾਂ ਦੇ ਨਾਲ ਖੜ੍ਹਾ ਰਹੂੰਗਾ, ਜਦ ਕਿ ਉਹਨਾਂ ਨੂੰ ਇਹ 'ਤੇ ਕਾਰਵਾਈ ਮੰਗ ਕਰਨੀ ਚਾਹੀਦੀ ਸੀਗੀ ਕਿ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਆ ਹਰਿਆਣਾ ਪੁਲਿਸ ਦੇ ਉੱਤੇ, ਜਿਹੜੇ ਸਾਡੇ ਨੌਜਵਾਨ ਬੱਚੇ ਦੀ ਜਾਨ ਗਈ ਹੈ, ਔਰ ਇਨਫੈਕਟ ਸਾਡੇ ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਨਹੀਂ ਸੱਟਣੇ ਚਾਹੀਦੇ।
ਹੂੰ ਜੀ ਹੂੰ ਹੂੰ
ਔਰ ਉਸ ਤੋਂ ਇਲਾਵਾ ਜਾਟ ਮਹਾਸਭਾ ਦੇ ਨਾਲ ਮੇਰੇ ਜਿਹੜੇ ਪ੍ਰਧਾਨ, ਮੇਰੇ ਨਾਲ ਯੂਥ ਵਿੰਗ ਦੇ ਪ੍ਰਧਾਨ ਸੀਗੇ ਪੰਜਾਬ ਦੇ, ਉਹਨਾਂ ਦੇ ਫਾਦਰ ਜਿਹੜੇ ਆ ਉਹ ਬਾਜਵਾ ਸਾਹਿਬ, ਉਹ ਵੀ ਬੀ ਜੇ ਪੀ ਨੂੰ ਬਿਲੋਂਗ ਕਰਦੇ ਆ। ਉਹਨਾਂ ਨੇ ਪਿੱਛੇ ਸਟੇਟਮੈਂਟ ਦਿੱਤੀ ਕਿ ਇਹ ਹੁੱਲੜਬਾਜ਼ੀ ਕਰਦੇ ਨੇ ਤਦ ਉਹ ਰਿਐਕਟ ਕਰਦੇ ਨੇ।
ਹੂੰ ਹੂੰ
ਇਸ ਗੱਲ 'ਤੇ ਮੈਨੂੰ ਬਹੁਤ ਬੁਰਾ ਲੱਗਾ, ਕਿਉਂਕਿ ਮੈਂ ਵੀ ਉਸ ਬਾਰਡਰ 'ਤੇ ਸੀਗੀ ਔਰ ਮੈਨੂੰ ਪਤਾ ਹੈ ਵੀ ਇੱਧਰੋਂ ਕੋਈ ਹੁੱਲੜਬਾਜ਼ੀ ਨਹੀਂ ਅਸੀਂ ਕਰਦੇ ਸੀਗੇ। ਔਰ ਮੈਨੂੰ ਇਹ ਕੁਐਸਚਨ ਇੱਕ ਬਜ਼ੁਰਗ ਨੇ ਪੁੱਛਿਆ ਧਰਨੇ ਦੇ ਉੱਤੇ ਕਿ ਪੁੱਤ, ਜਿਹੜੀ ਸਭਾ ਤੂੰ ਜੁਆਇਨ ਕੀਤੀ ਹੈ, ਇਹ ਸਾਨੂੰ ਹੁੱਲੜਬਾਜ਼ ਕਹਿੰਦੇ ਨੇ।
ਹੂੰ ਹੂੰ
ਅਤੇ ਮੇਰੇ ਕੋਲ ਸੱਚੀ ਗੱਲ ਹੈ, ਮੈਂ ਅੱਜ ਤੱਕ ਆਪਣੀਆਂ ਅੱਖਾਂ ਨਹੀਂ ਝੁਕਾਈਆਂ ਕਿਤੇ ਵੀ, ਮਤਲਬ ਮੈਨੂੰ ਮੈਂ ਕਿਸੇ ਦੀ ਜਵਾਬਦਾਰੀ ਨਹੀਂ ਹੈਗੀ, ਕਿਉਂਕਿ ਅੱਜ ਤੱਕ ਮੈਂ ਕਦੀ ਕੋਈ ਗਲਤ ਕੰਮ ਨਹੀਂ ਕੀਤਾ।
ਹੂੰ ਹੂੰ
ਮਤਲਬ ਮੈਨੂੰ ਇਹ ਲੱਗਦਾ ਵੀ ਠੀਕ ਹੈ, ਪਰ ਮੈਨੂੰ ਇਹੋ ਜਿਹੀ ਨੌਬਤ ਕਦੀ ਨਹੀਂ ਆਈ ਕਿ ਮੈਨੂੰ ਆਪਣੀ ਨਜ਼ਰ ਝੁਕਾਉਣੀ ਪਈ ਹੋਵੇ।
ਹੂੰ
ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮੈਨੂੰ ਬਜ਼ੁਰਗਾਂ ਦੇ ਸਾਹਮਣੇ ਨਜ਼ਰ ਝੁਕਾਉਣੀ ਪਈ, ਉਹ ਵੀ ਇਸ ਚੀਜ਼ ਕਰਕੇ।
ਮੈਮ, ਇਹ ਤੁਹਾਡਾ ਡਿਸੀਜਨ ਤੁਹਾਨੂੰ ਲੱਗਦਾ ਕਿ ਸਹੀ ਲਿੱਤਾ ਗਿਆ ਹੈ ਐਟ ਏ ਟਾਈਮ ਦੇ ਉੱਤੇ? ਕਿਉਂਕਿ ਬਾਕੀ ਦੀਆਂ ਜਥੇਬੰਦੀਆਂ ਡੱਲੇਵਾਲ ਸਾਹਿਬ ਉਹਨਾਂ ਦੇ ਨਾਲ ਨਹੀਂ ਚੱਲ ਰਹੀਆਂ। ਉਹ ਕਹਿੰਦੇ ਕਿ ਅਸੀਂ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਕਰਾਂਗੇ।
ਉਹ ਪ੍ਰਦਰਸ਼ਨ ਕਰ ਰਹੇ ਨੇ ਪਰ ਸਿੱਧੇ ਤੌਰ ਤੇ ਸਾਥ ਨਹੀਂ ਦੇ ਰਹੇ, ਉੱਥੇ ਬਾਰਡਰ ਤੇ ਨਹੀਂ ਜਾ ਰਹੇ, ਲੜਾਈ ਇੱਕ ਹੈ। ਤੁਹਾਡਾ ਇਹ ਅਸਤੀਫਾ ਸਹੀ ਹੈ? ਤੁਸੀਂ ਸੋਚ ਸਮਝ ਕੇ ਦਿੱਤਾ ਕਿ ਮੈਂ ਅਸਤੀਫਾ ਦਿੱਤਾ, ਮੈਂ ਸਟਰੋਂਗ ਹੋ ਜਾਵਾਂਗੀ, ਇਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੇ, ਤੁਸੀਂ ਸਹੀ ਸਹੀ ਸਮਝਦੇ ਹੋ ਇਸ ਚੀਜ਼ ਨੂੰ?
ਵੇਖੋ, ਮੇਰੇ ਵਾਸਤੇ ਅਹੁਦੇ ਮੈਟਰ ਨਹੀਂ ਕਰਦੇ, ਮੇਰੇ ਵਾਸਤੇ ਮੇਰੇ ਕਿਸਾਨ ਮੈਟਰ ਕਰਦੇ ਆ, ਠੀਕ ਹੈ। ਇਹ ਅਹੁਦੇ ਵੀ ਤੇ ਉਹਨਾਂ ਕਰਕੇ ਹੀ ਦਿੱਤੇ ਆ ਇਹਨਾਂ ਨੇ ਮੈਨੂੰ। ਜੇ ਮੈਂ ਕਿਸਾਨਾਂ ਦੀ ਆਵਾਜ਼ ਚੁੱਕੀ ਸੀਗੀ, ਜੇ ਮੈਂ ਕਿਸਾਨਾਂ ਦੇ ਨਾਲ ਸੀਗੀ, ਜੇ ਮੈਂ ਕੁਛ ਹਾਂ ਜ਼ਿੰਦਗੀ ਦੇ ਵਿੱਚ, ਹੈ ਨਾ, ਮੈਂ ਇੱਕ ਕਿਸਾਨ ਦੀ ਧੀ ਹਾਂ, ਠੀਕ ਹੈ। ਮੈਨੂੰ ਉਸ ਬਜ਼ੁਰਗ ਦੀ ਗੱਲ ਬਹੁਤ ਜ਼ਿਆਦਾ ਮੇਰੇ ਦਿਲ ਨੂੰ ਲੱਗੀ, ਠੀਕ ਹੈ, ਔਰ ਮੈਂ ਮੈਂ ਅਸਤੀਫਾ ਦੇ ਦਿੱਤਾ ਕਿਉਂਕਿ ਜਿਹੜੀ ਜਿਹੜੀ ਪ੍ਰਧਾਨਗੀ ਦੇ ਵਿੱਚ ਮੈਨੂੰ ਘੁਟਨ ਹੁੰਦੀ ਹੋਵੇ, ਜਿਹੜੀ ਪ੍ਰਧਾਨਗੀ ਦੇ ਵਿੱਚ ਮੈਂ ਆਨਸਰੇਬਲ ਨਾ ਹੋਵਾਂ, ਮਤਲਬ ਮੈਂ ਕੁਐਸਚਨਸ ਦੇ ਆਨਸਰ ਨਾ ਦੇ ਸਕਾਂ ਜੇ ਮੈਂ ਧਰਨੇ 'ਚ ਬੈਠੀ ਹਾਂ। ਉਸ ਤੋਂ ਬਾਅਦ ਮੈਂ ਪੰਜਾਬ ਪ੍ਰਧਾਨ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਕਿਉਂ ਨਹੀਂ ਆਏ ਉੱਥੇ, ਅਤੇ then ਉਹਨਾਂ ਨੇ ਕਿਹਾ ਕਿ ਅਸੀਂ ਐਸ ਕੇ ਐਮ ਦੇ ਨਾਲ ਹਾਂ। ਸੋ ਮੈਨੂੰ ਇਸ ਜਥੇਬੰਦੀ ਦੀ ਸਮਝ ਨਹੀਂ ਲੱਗਦੀ ਕੋਈ ਵੀ ਇੱਕ ਪ੍ਰਧਾਨ ਜਿਹੜੇ ਮੇਨ ਹੈ ਉਹ ਬੀ ਜੇ ਪੀ ਦੀ ਸਪੋਰਟ ਕਰੀ ਜਾਂਦੇ ਹੈ, ਹੈ ਨਾ, ਇੱਕ ਜਾਣਾ ਜਿਹੜਾ ਉਹ ਕਿਹਨੂੰ ਕਹਿੰਦੇ ਅਸੀਂ ਐਸ ਕੇ ਐਮ ਦੇ ਨਾਲ ਹੈ। ਮੈਨੂੰ ਇਹ ਚੀਜ਼ਾਂ ਸਮਝ ਨਹੀਂ ਲੱਗਦੀਆਂ। ਸੋ ਮੈਨੂੰ ਜਿੱਥੇ ਸਾਰੀਆਂ ਚੀਜ਼ਾਂ ਮਿਕਸ ਜਿਹੀਆਂ ਲੱਗਣ ਨਾ, ਇਸ ਤੋਂ ਬੈਟਰ ਹੈ ਵੀ ਉਸ ਤੋਂ ਅਸਤੀਫਾ ਦੇ ਦੇਣਾ ਚਾਹੀਦਾ।
ਕਿਤੇ ਨਾ ਕਿਤੇ ਤੁਹਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਕਿਸਾਨੀ ਦੇ ਨਾਲ, ਦਰਦ ਰੱਖਦੇ ਹੋ। ਜਿਵੇਂ ਤੁਸੀਂ ਆਪਣੇ ਫਾਦਰ ਸਾਹਿਬ ਦੀ ਗੱਲ ਕਰਦੇ ਹੋ, ਉਹ ਤੁਹਾਨੂੰ ਪੁਰਾਣਾ ਸਮਾਂ ਚੇਤੇ ਆਉਂਦਾ। ਤੁਹਾਨੂੰ ਕੀ ਲੱਗਦਾ ਕਿ ਭਾਵਨਾਵਾਂ ਦੇ ਨਾਲ ਹਰ ਇੱਕ ਚੀਜ਼ ਨਹੀਂ ਲੈ ਕੇ ਚੱਲਣੀ ਚਾਹੀਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਮਿਆਜ਼ੇ ਭੁਗਤਣੇ ਪੈ ਸਕਣ ਇਹ ਚੀਜ਼ਾਂ ਦੇ ਨਾਲ ਨਾਲ?
ਵੇਖੋ, ਮੇਰੀ ਮੇਰੀ ਕਿਹੜੀ ਰੋਟੀ ਪਾਣੀ ਚਲਾਉਣ ਡੇ ਆ ਉਹ, ਮੈਨੂੰ ਚਲਾਉਣ ਵੀ ਡਏ ਹੁੰਦੇ ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹ ਗੱਲਾਂ ਦਾ। ਮੈਂ ਜਿਵੇਂ ਤੁਹਾਨੂੰ ਕਿਹਾ ਹੈ ਵੀ ਮੈਨੂੰ ਅਹੁਦਿਆਂ ਦਾ ਫਰਕ ਨਹੀਂ ਪੈਂਦਾ। ਮੈਂ ਇੱਕ ਕਿਸਾਨ ਦੀ ਧੀ ਹਾਂ, ਮੇਰੇ ਵਾਸਤੇ ਸਭ ਤੋਂ ਪਹਿਲਾਂ ਕਿਸਾਨ ਨੇ, ਮੇਰੇ ਬਜ਼ੁਰਗ ਨੇ। ਮੈਂ ਕਿਸੇ ਜਥੇਬੰਦੀ ਨੂੰ ਨਹੀਂ ਬਿਲੋਂਗ ਕਰਦੀ। ਮੈਂ ਉਸ ਵਾਹਿਗੁਰੂ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਉੱਦਣ ਵੀ ਗਈ ਹਾਂ ਅਤੇ ਮੈਂ ਅੱਗੇ ਵੀ ਜਾਊਂਗੀ। ਮੈਨੂੰ ਕਿਸੇ ਦੀ ਕੋਈ ਰੋਕ ਰਾਕ ਮੈਨੂੰ ਨਹੀਂ ਪਸੰਦ ਹੈਗੀ, ਠੀਕ ਹੈ। ਜਿਹੜੀ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ, ਉਹ ਚੀਜ਼ਾਂ ਮੈਨੂੰ ਪਸੰਦ ਹੈ। ਔਰ ਮੈਂ ਜੋ ਸਹੀ ਚੀਜ਼ ਹੈ ਉਹ ਹਮੇਸ਼ਾ ਕੀਤੀ ਹੈ, ਆਪਣੇ ਮਨ ਦੀ ਸੁਣੀ ਹੈ, ਮੈਂ ਹਮੇਸ਼ਾ ਕਰੂੰਗੀ। ਪਿਛਲੀ ਵਾਰੀ ਮੈਂ ਬਹੁਤ ਮੈਂ ਕਿਉਂਕਿ ਮੈਨੂੰ ਇੰਨਾ ਜ਼ਿਆਦਾ ਐਕਸਪੀਰੀਅੰਸ ਨਹੀਂ ਹੈਗਾ ਸੀਗਾ ਇਹ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਇਹ ਚੀਜ਼ਾਂ ਦਾ, ਹੈ ਨਾ। ਈਵਨ ਦੋ ਮੈਂ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦੀ, ਪਰ ਮੈਂ ਬੋਂਬੇ ਰਹੀ ਹਾਂ, ਬਟ ਮੈਂ ਆ ਕੇ ਹਮੇਸ਼ਾ ਹਮਾਇਤ ਕੀਤੀ ਇਹ ਸਾਰੀਆਂ ਚੀਜ਼ਾਂ ਦੀ, ਬਟ ਮੈਨੂੰ ਇਹਨਾਂ ਦੀ ਪੋਲੀਟਿਕਸ ਦਾ ਨਹੀਂ ਪਤਾ ਸੀਗਾ, ਬਟ ਹੁਣ ਐਰਕੀ ਮੈਨੂੰ ਪਤਾ ਆ। ਸੋ ਮੈਂ ਇੱਕੋ ਇਹਨਾਂ ਨੂੰ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਰਾਈਟ ਨਾਓ ਹਰ ਇੱਕ ਬੰਦੇ ਨੂੰ ਆਪਣੀ ਪੋਲੀਟਿਕਸ ਚਮਕਾਉਣ ਦੀ ਪਈ ਹੈ, ਕਿਸੇ ਦੇ ਉੱਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਰਾਈਟ ਨਾਓ ਸਾਰਿਆਂ ਨੂੰ ਇਹਨਾਂ ਨੂੰ ਇਕੱਠੇ ਚੱਲਣਾ ਚਾਹੀਦਾ ਆ। ਮੈਂ ਤਾਂ ਵੇਖੋ ਕਿਸਾਨ ਲੀਡਰ ਨਹੀਂ ਆ, ਬਟ ਮੈਂ ਕਿਸਾਨ ਦੀ ਧੀ ਹੋਣ ਦੇ ਨਾਤੇ ਦਰਦ ਰੱਖਦੀ ਹਾਂ ਔਰ ਮੈਂ ਇੱਕੋ ਗੱਲ ਕਹੂੰਗੀ ਵੀ ਇਹਨਾਂ ਸਾਰਿਆਂ ਨੂੰ ਇਸ ਟਾਈਮ ਦੇ ਉੱਤੇ ਇਕੱਠੇ ਚੱਲਣਾ ਚਾਹੀਦਾ ਸੈਂਟਰਲ ਗਵਰਨਮੈਂਟ ਦੇ ਖਿਲਾਫ।
ਵਿਮਨ ਯੂਥ ਵਿੰਗ ਦੇ ਪ੍ਰੈਜ਼ੀਡੈਂਟ ਸੀਗੇ, ਅਸਤੀਫਾ ਦੇ ਦਿੱਤਾ। ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਕਾਫੀ ਐਕਟਿਵ ਰਹੇ। ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ਾਂ ਹੁਣ ਕਰਨ ਦੇ ਨਾਲ ਅੱਗੇ ਚੌਵੀ ਦੇ ਇਲੈਕਸ਼ਨ ਨੇ ਜਾਂ ਸਤਾਈ ਦੇ ਨੇ, ਉਹਨਾਂ ਦੇ ਵਿੱਚ ਕੁਛ ਤੁਹਾਨੂੰ ਲੱਗਦਾ ਕਿ ਕਿਸੇ ਪਾਸੇ ਪੈਰ ਫਸਾ ਕੇ ਲੋਕਾਂ ਦਾ ਸੁਧਾਰ ਕੀਤਾ ਜਾ ਸਕਦਾ ਹੈ ਕਿ ਐਕਟੀਵੇਟ ਹੋਈਏ ਪੂਰੇ ਇੱਕੋ ਦਮ?
ਵੇਖੋ, ਮੇਰੀ ਮਾਈ ਭਾਗੋ ਚੈਰਿਟੀ ਹੈ, ਮੈਂ ਚੈਰਿਟੀ ਦੇ ਥਰੂ ਲੋਕਾਂ ਦੀ ਹੈਲਪ ਕਰਦੀ ਹਾਂ ਔਰ ਮੈਂ ਪਿਛਲੇ ਅੰਦੋਲਨ 'ਚ ਵੀ ਕੀਤੀ ਸੀਗੀ, ਪਿੱਛੇ ਜੇ ਵੀ ਸਿਹਤ ਮੇਲਾ ਲਗਾ ਕੇ ਕੀਤੀ ਸੀਗੀ।
ਜੀ।
ਮੈਂ ਹਮੇਸ਼ਾ ਆਪਣੀ ਚੈਰਿਟੀ ਦੇ ਥਰੂ ਹੈਲਪ ਕਰਦੀ ਰਹੂੰਗੀ, ਠੀਕ ਹੈ। ਮੇਰੀ ਚੈਰਿਟੀ ਦੇ ਵਿੱਚ ਮੇਰੇ ਕੁਛ ਜਿਹੜੇ ਦੋਸਤ, ਯਾਰ, ਮਿੱਤਰ ਜਿਹੜੇ ਜੁੜੇ ਹੋਏ ਨੇ, ਜਿਹੜੇ ਕਿ ਸ਼ੁਰੂ ਤੋਂ ਪਿਛਲੇ ਕਿਸਾਨ ਅੰਦੋਲਨ ਤੋਂ ਵੀ ਜੁੜੇ ਸੀਗੇ। ਵੇਖੋ, ਸਾਨੂੰ ਇੱਕ ਜਦੋਂ ਅਸੀਂ ਇੱਕ ਜਥੇਬੰਦਕ ਚੈਰਿਟੀ ਦੇ ਨਾਲ ਜੁੜੇ ਹੁੰਦੇ ਆ ਲੋਕੀ, ਸਾਨੂੰ ਉਹਨਾਂ ਦੇ ਨਾਲ ਵੀ ਚੱਲਣਾ ਪੈਂਦਾ ਹੈ। ਉਹਨਾਂ ਨੇ ਵੀ ਇਹੀ ਗੱਲ ਦੀ ਗੱਲ ਰੱਖੀ ਹੈ ਵੀ ਮੈਨੂੰ ਇਸ ਤੋਂ ਅਸਤੀਫਾ ਦੇਣਾ ਚਾਹੀਦਾ ਸੀਗਾ। ਔਰ ਇਨਫੈਕਟ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਸਾਨੂੰ ਸਾਨੂੰ ਲੀਡਰਸ਼ਿਪ ਦੀ ਕੀ, ਆਪਾਂ ਕੀ ਬਣ ਕਰਕੇ ਕਰਨਾ, ਆਪਾਂ ਲੋਕਾਂ ਦੀ ਸੇਵਾ ਕਰਨੀ ਹੈ ਨਾ, ਅਤੇ ਸਾਨੂੰ ਕੀ ਲੋੜ ਹੈ ਸਟੇਜਾਂ ਦੀ ਜਾਂ ਕਿਸੇ ਚੀਜ਼ ਦੀ, ਆਪਾਂ ਜਾ ਕੇ ਉੱਥੇ ਜਾ ਕੇ ਸੇਵਾ ਕਰੀਏ ਲੋਕਾਂ ਦੀ, ਜੋ ਚੀਜ਼ ਚਾਹੀਦੀ ਹੈ ਉਹਨਾਂ ਨੂੰ ਪ੍ਰੋਵਾਈਡ ਕਰੀਏ, ਜੋ ਆਪਾਂ ਅੱਗੇ ਵੀ ਕਰਦੇ ਸਾਂ। ਅਤੇ ਮੈਨੂੰ ਲੱਗੀ ਠੀਕ ਗੱਲ ਲੱਗੀ ਉਹਨਾਂ ਦੀ। ਆਪਾਂ ਕੀ ਇਹ ਸਾਰੀਆਂ ਚੀਜ਼ਾਂ 'ਚ ਆਪਾਂ ਪੈ ਕੇ ਕੀ ਕਰਨਾ ਆ? ਸਾਡਾ ਸਾਡਾ ਕਰਮ ਕੀ ਹੈ? ਲੋਕਾਂ ਦੀ ਸੇਵਾ ਕਰਨਾ। ਆਪਾਂ ਜਾਂਦੇ ਕਿਉਂ ਆ ਉੱਥੇ ਮੋਰਚੇ 'ਤੇ?
ਜੀ।
ਇੱਕ ਉਹਨਾਂ ਨੂੰ ਸਪੋਰਟ ਕਰਨ ਵਾਸਤੇ, ਇੱਕ ਉਹਨਾਂ ਦੀਆਂ ਜ਼ਰੂਰਤਾਂ ਵੇਖਣ ਵਾਸਤੇ ਵੀ ਕਿਸੇ ਨੂੰ ਮੈਡੀਸਿਨ ਦੀ ਲੋੜ ਹੈ, ਕੀ ਹੈ, ਹੈ ਨਾ, ਉਹ ਆਪਾਂ ਚੀਜ਼ਾਂ ਪੂਰੀਆਂ ਕਰੀਏ। ਔਰ ਮੈਨੂੰ ਲੱਗਦਾ ਕਿ ਮੈਨੂੰ ਉਹੀ ਚੀਜ਼ ਜ਼ਿਆਦਾ ਸੈਟਿਸਫਾਈ ਕਰਦੀ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਸਿਆਸਤ ਦੇ ਨਾਲ ਵਧੀਆ ਚੀਜ਼ਾਂ ਬਦਲ ਸਕਦੀਆਂ ਨੇ? ਲੋਕ ਸਭਾ, ਵਿਧਾਨ ਸਭਾ ਦੇ ਵਿੱਚ ਅੱਛੇ ਮੁੱਦੇ ਚੁੱਕੇ ਜਾ ਸਕਦੇ ਨੇ, ਲੋਕਾਂ ਦਾ ਧਿਆਨ, ਸਰਕਾਰਾਂ ਦਾ ਧਿਆਨ ਉਸ ਪਾਸੇ ਕੀਤਾ ਜਾ ਸਕਦਾ ਕਿ ਵੀ ਇਹ ਮੁੱਦੇ ਨੇ, ਹੱਲ ਕਰੋ। ਫਿਰ Sonia Mann ਚਾਹੁੰਦੀ ਹੈ ਕਿ ਪਲੇਟਫਾਰਮ ਅਜਿਹਾ ਹੋਵੇ ਕਿ ਉੱਥੇ ਜਾ ਕੇ ਆਵਾਜ਼ ਚੁੱਕੀ ਜਾ ਸਕੇ ਇੱਕ ਐਨ ਜੀ ਓ ਤੋਂ ਇਲਾਵਾ?
ਵੇਖੋ, ਵਿਧਾਨ ਸਭਾ ਦੇ ਵਿੱਚ ਜਾਂ ਲੋਕ ਸਭਾ ਦੇ ਵਿੱਚ ਇਹੋ ਜਿਹੇ ਚਿਹਰੇ ਹੋਣੇ ਚਾਹੀਦੇ ਆ। ਜ਼ਰੂਰ ਅਸੀਂ ਮੰਨਦੇ ਹਾਂ ਕਿ ਸਾਡੇ ਲੀਡਰ ਚੰਗੇ ਹੋਣੇ ਚਾਹੀਦੇ ਆ, ਜਿਹੜੇ ਕਿਸਾਨਾਂ ਦੀ ਗੱਲ ਕਰਨ, ਸਾਡੀ ਗੱਲ ਕਰਨ। ਔਰ ਸਾਨੂੰ ਉਮੀਦ ਹੈ ਕਿ ਜਿਹੜੇ ਲੋਕਾਂ ਨੂੰ ਅਸੀਂ ਵੋਟ ਪਾ ਕੇ ਜਿਤਾਉਂਦੇ ਹਾਂ, ਅਸੀਂ ਉਹਨਾਂ ਤੋਂ ਉਮੀਦ ਕਰਦੇ ਹਾਂ ਕਿ ਉਹ ਹਮੇਸ਼ਾ ਸਾਡੀ ਗੱਲ ਰੱਖਣ, ਸਾਡੇ ਦੁੱਖ ਰੱਖਣ, ਹੈ ਨਾ। ਤਦ ਹੀ ਕਰਕੇ ਅਸੀਂ ਉਹਨਾਂ ਨੂੰ ਵੋਟ ਪਾਉਂਦੇ ਹਾਂ। ਲੋਕਤੰਤਰ ਦਾ ਤਾਂ ਫਾਇਦਾ ਹੀ ਇਹੀ ਹੈ।
ਜੀ।
ਪਰ ਜੇ ਕੱਲ੍ਹ ਨੂੰ ਉਹ ਆਪਣੀ ਪਾਵਰ ਅਤੇ ਕੁਰਸੀ ਕੁਰਸੀ ਦਾ ਗਲਤ ਇਸਤੇਮਾਲ ਕਰਨ, ਫਿਰ ਮੈਂ ਲੋਕਾਂ ਨੂੰ ਵੀ ਇਹੀ ਰਿਕੁਐਸਟ ਕਰਦੀ ਹਾਂ ਵੀ ਉਹਨਾਂ ਲੋਕਾਂ ਨੂੰ ਦੁਬਾਰਾ ਰਿਪੀਟ ਨਾ ਕਰਿਆ ਕਰੋ, ਨਵੇਂ ਚਿਹਰੇ ਲੈ ਕੇ ਆਇਆ ਕਰੋ, ਠੀਕ ਹੈ। ਔਰ ਬਾਕੀ ਮੈਂ ਇਹ ਵੀ ਮੰਨਦੀ ਹਾਂ ਕਿ being a independent girl, right now ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੀ, ਬਟ ਮੈਂ ਇੱਕ ਮੇਰੀ ਚੈਰਿਟੀ ਹੈ ਜਿਹਦੇ ਥਰੂ ਮੈਂ ਕੰਮ ਕਰਦੀ ਹਾਂ, ਹੈ ਨਾ। ਔਰ ਉਸ ਚੈਰਿਟੀ ਦੇ ਥਰੂ ਮਤਲਬ ਮੈਂ ਸੱਚ ਦੀ ਲੜਾਈ ਅਸੀਂ ਲੜਦੇ ਹਾਂ, ਹੈ ਨਾ। ਪਰ ਅੱਜ ਤੱਕ ਇਹੋ ਜਿਹਾ ਕਦੀ ਨਹੀਂ ਹੋਇਆ ਵੀ ਕਿ ਕੋਈ ਵੀ ਕੰਮ ਹੋਵੇ, ਜਿਵੇਂ ਕਿਸੇ ਦੀ ਗਲੀ ਬਣਾਉਣੀ ਹੈ, ਅਸੀਂ ਫੋਨ ਕਰਦੇ ਹਾਂ, ਜਿਵੇਂ ਬਲੋਕ ਆਫਿਸਰ ਨੂੰ ਕਰਤਾ ਜਾਂ ਕਿਸੇ ਨੂੰ ਵੀ ਫੋਨ ਕਰਕੇ ਕਿਹਾ ਵੀ ਇਹ ਕੰਮ ਨਹੀਂ ਹੁੰਦਾ ਪਿਆ ਵੀਰੇ, ਕਰਵਾ ਦਿਉ। ਬਟ ਸਹੀ ਵਾਹਿਗੁਰੂ ਦੀ ਇੰਨੀ ਮਿਹਰ ਹੈ ਕਿ ਕਦੀ ਕਿਸੇ ਨੇ ਨਾਂਹ ਨਹੀਂ ਕੀਤੀ, ਉਸੇ ਟਾਈਮ ਕੀਤਾ। ਅਸੀਂ ਹਮੇਸ਼ਾ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਡਿਵੈਲਪਮੈਂਟ ਵੱਲ ਮੋਟੀਵੇਟ ਕੀਤਾ ਵੀ ਤੁਹਾਡਾ ਪਿੰਡ ਹੈ, ਤੁਸੀਂ ਕਿਉਂ ਰੋਕ ਰਹੇ ਹੋ ਇੱਕ ਪਾਰਟੀਬਾਜ਼ੀ ਦੇ ਝੰਡਿਆਂ ਕਰਕੇ? ਸੋ ਆਪਾਂ ਡਿਵੈਲਪਮੈਂਟ ਨੂੰ ਅੱਗੇ ਰੱਖਦੇ ਹੋਏ ਮੈਂ ਅਸੀਂ ਕੰਮ ਕੀਤਾ ਔਰ ਜਿੰਨੇ ਸਾਡੀ ਟੀਮ ਦੇ ਮੈਂਬਰ ਹੈ, ਉਹਨਾਂ ਦੀ ਵੀ ਇਹੀ ਸੋਚ ਹੈ ਕਿ ਅਸੀਂ ਡਿਵੈਲਪਮੈਂਟ ਨੂੰ ਅੱਗੇ ਰੱਖ ਕੇ ਕੰਮ ਕਰਾਂਗੇ। ਔਰ ਮੈਨੂੰ ਲੱਗਦਾ ਕਿ ਅੱਜ ਜੇ ਮੈਂ ਇਕੱਲੀ ਵੀ ਹਾਂ, ਅੱਜ ਵੀ ਉਸ ਅਕਾਲ ਪੁਰਖ ਦੀ ਇੰਨੀ ਮਿਹਰ ਹੈ, ਵਾਹਿਗੁਰੂ ਦੀ ਇੰਨੀ ਪਾਵਰ ਹੈ ਕਿ ਸਾਰੇ ਸੁਣਦੇ ਨੇ। ਜਿਹਨੂੰ ਮਰਜ਼ੀ ਫੋਨ ਕਰਕੇ ਕਹੀਏ ਵੀ ਇਹ ਵੀਰੇ ਮੇਰਾ ਖੁਦ ਦਾ ਤੇ ਕੋਈ ਪਰਸਨਲ ਕੰਮ ਨਹੀਂ ਹੁੰਦਾ, ਸਾਰਿਆਂ ਦੇ ਕੰਮ ਹੁੰਦੇ ਨੇ
ਜੀ।
ਮਤਲਬ ਸਾਡੇ ਰਾਜਸਥਾਨ 'ਚ ਕਿਸੇ ਦੇ ਹੋਏ, ਕਿਸੇ ਦਾ ਵੀ ਕੋਈ ਕੰਮ ਹੋਇਆ, ਕਿਸੇ ਨੂੰ ਵੀ ਕਹਿ ਦਈਏ ਨਾ ਤੇ ਸਾਰੇ ਰਿਸਪੈਕਟ ਕਰਦੇ ਨੇ ਤੇ ਕੰਮ ਕਰ ਦਿੰਦੇ ਨੇ।
ਮੈਮ, ਜਿਵੇਂ ਕਿ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਕਾਂਗਰਸ ਦੀ ਗੱਲ ਕੀਤੀ ਜਾਵੇ ਤੇ ਆਮ ਆਦਮੀ ਪਾਰਟੀ ਦੀ, ਤੁਹਾਨੂੰ ਕੀ ਲੱਗਦਾ ਕਿ ਲੋਕ ਕਹਿੰਦੇ ਸੀ ਕਿ ਬਦਲਾਅ ਚਾਹੀਦਾ ਹੈ, ਪਰ ਲੋਕ ਹੁਣ ਨਾਰਾਜ਼ ਵੀ ਲੱਗ ਰਹੇ ਨੇ ਬਹੁਤ ਸਾਰੇ। ਕਿਹੜੀ ਪਾਰਟੀ ਹੈ ਜਿਹੜੀ ਆ ਪੰਜਾਬ ਦਾ ਸੁਧਾਰ ਕਰ ਸਕਦੀ ਹੈ? ਕੀ ਖੇਤਰੀ ਪਾਰਟੀ ਹੋ ਸਕਦੀ ਹੈ ਜਾਂ ਫਿਰ ਕਾਂਗਰਸ ਹੋ ਸਕਦੀ ਹੈ? ਕੌਣ ਕਰੇਗਾ ਸੁਧਾਰ ਪੰਜਾਬ ਦਾ, ਤੁਹਾਨੂੰ ਕੀ ਲੱਗਦਾ? ਤੁਸੀਂ ਪਰਸਨਲ ਕੀ ਸੋਚਦੇ ਹੋ?
ਵੇਖੋ, ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਇੱਕ ਪਾਰਟੀ ਹੁੰਦੀ ਹੈ, ਉਹ ਹਰ ਇੱਕ ਹਲਕੇ ਦੇ ਐਮ ਐਲ ਏ ਦੇ ਨਾਲ ਬਣਦੀ ਹੈ, ਠੀਕ ਹੈ। ਔਰ ਮੈਨੂੰ ਇਹ ਲੱਗਦਾ ਹੈ ਵੀ ਹਰ ਇੱਕ ਹਲਕੇ ਦੇ ਲੋਕਾਂ ਨੂੰ ਪਤਾ ਹੁੰਦਾ ਕਿ ਕਿਹੜਾ ਐਮ ਐਲ ਏ ਜਿਹੜਾ ਹੈ ਉਹ ਕਰਪਟ ਹੈ, ਕਿਹੜਾ ਨਹੀਂ ਹੈ। ਔਰ ਉਹਦੇ ਉੱਤੇ ਮੈਂ ਇਹ ਨਹੀਂ ਕਹਿ ਸਕਦੀ ਕਿ ਉਹ ਕਿਹੜੀ ਪਾਰਟੀ ਦਾ ਹੈ, ਠੀਕ ਹੈ। ਔਰ ਹਰ ਇੱਕ ਬੰਦੇ ਨੂੰ ਹਰ ਇੱਕ ਦਾ ਪਿਛੋਕੜ ਪਤਾ ਹੁੰਦਾ ਆ, ਠੀਕ ਹੈ। ਮੇਰੇ ਮੈਨੂੰ ਲੱਗਦਾ ਕਿ ਮੇਰੇ ਨਾਲੋਂ ਜ਼ਿਆਦਾ ਲੋਕ ਸਿਆਣੇ ਨੇ, ਉਹਨਾਂ ਨੂੰ ਜ਼ਿਆਦਾ ਪਤਾ ਆ ਵੀ ਜਦੋਂ ਉਹ ਨੁਮਾਇੰਦਾ ਚੁਣਦੇ ਨੇ ਆਪਣੇ ਹਲਕੇ ਦੇ ਵਿੱਚੋਂ, ਉਹਨਾਂ ਨੂੰ ਪਤਾ ਹੁੰਦਾ ਵੀ ਕਿਹਨੂੰ ਵੋਟ ਪਾਈਏ ਤੇ ਕਿੰਨੇ ਕਿੰਨੇ ਪੈਸੇ ਕਮਾ ਲਏ ਨੇ ਇਸ ਹਲਕੇ ਦੇ ਵਿੱਚੋਂ। ਤੇ ਮੈਨੂੰ ਲੱਗਦਾ ਵੀ ਇਹ ਲੋਕਾਂ ਨੂੰ ਜ਼ਿਆਦਾ ਸਮਝ ਹੋਣੀ ਚਾਹੀਦੀ ਹੈ ਵੀ ਆਪਾਂ ਨੂੰ ਇਮਾਨਦਾਰ ਸ਼ਖਸ ਚੁਣਨਾ ਚਾਹੀਦਾ ਹੈ ਕਿ ਆਪਾਂ ਨੂੰ ਕਰਪਟ ਚੁਣਨਾ ਚਾਹੀਦਾ ਆ। ਇਹਦੇ ਤੇ ਮੈਂ ਤੇ ਬੋਲ ਦੂੰਗੀ ਇੱਥੇ ਇਹੀ ਚੀਜ਼ਾਂ, ਕਰਨਾ ਤੇ ਲੋਕਾਂ ਨੇ ਆ ਨਾ ਵੀਰੇ, ਉਹ ਕਰਨ, ਉਹ ਸਹੀ ਚੁਣਾਵ ਕਰਨ। ਜਿੱਦਣ ਉਹ ਸਹੀ ਚੁਣਾਵ ਕਰਨਾ ਸ਼ੁਰੂ ਹੋ ਗਏ, ਉੱਦਣ ਵਿਧਾਨ ਸਭਾ ਦੇ ਵਿੱਚ ਵੀ ਸਹੀ ਐਮ ਐਲ ਏ ਆਉਣਗੇ, ਸਰਕਾਰ ਵੀ ਸਹੀ ਬਣੂਗੀ ਤੇ ਸਾਰਾ ਕੁਝ ਵਧੀਆ ਹੋਊਗਾ।
ਬਾਰਡਰ ਤੇ ਜਾ ਕੇ ਆਏ, ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਤੁਸੀਂ ਤੁਹਾਡੀ ਸਿਹਤ ਹਜੇ ਵੀ ਨਹੀਂ ਠੀਕ ਹੈਗੀ, ਸੱਟ ਵੱਜੀ ਹੋਈ ਹੈ ਪੈਰ ਤੇ ਹਜੇ ਵੀ। ਇਹ ਜ਼ਖਮ ਕੁਛ ਚੇਤੇ ਕਰਾਉਂਦੇ ਆ ਫਿਰ ਵਾਰੀ-ਵਾਰੀ ਜਦੋਂ ਦੇਖਦੇ ਹੋ ਕਿ ਇਹ ਚੀਜ਼ਾਂ ਕੀ ਹੋ ਰਹੀਆਂ ਨੇ? ਇੱਕ ਨੌਜਵਾਨ ਦੀ ਗੋਲੀ ਨਾਲ ਮੌਤ ਹੋ ਗਈ, ਕਤਲ ਹੋ ਗਿਆ, ਤਾਂ ਕਈਆਂ ਨੂੰ ਹਾਰਟ ਅਟੈਕ ਆ ਗਿਆ। ਇਹ ਚੇਤੇ ਕਰਾਉਂਦੇ ਆ ਕੁਛ ਕਿ ਇਹ ਚੀਜ਼ਾਂ ਕੀ ਹੋ ਰਹੀਆਂ ਨੇ? ਪਹਿਲਾਂ ਸਾਢੇ ਸੱਤ ਸੌ ਦੇ ਨੇੜੇ ਤੇੜੇ, ਹੁਣ ਪੰਜ ਛੇ ਦੇ ਨੇੜੇ ਤੇੜੇ ਸ਼ਹੀਦੀਆਂ ਹੋ ਚੁੱਕੀਆਂ ਨੇ।
ਵੇਖੋ, ਜਿਹੜਾ ਇੱਕੀ ਤਰੀਕ ਦਾ ਵਾਕਿਆ ਉਹ ਮੈਂ ਜ਼ਿੰਦਗੀ 'ਚ ਨਹੀਂ ਕਦੀ ਭੁੱਲ ਸਕਦੀ। ਮੈਂ ਫਸਟ ਟਾਈਮ ਆਪਣੀ ਜ਼ਿੰਦਗੀ ਦੇ ਵਿੱਚ ਆਂਸੂ ਗੈਸ ਦਾ ਗੋਲਾ ਮੈਂ ਐਕਸਪੀਰੀਅੰਸ ਕੀਤਾ। ਜ਼ਰੂਰ ਪਿਛਲੇ ਅੰਦੋਲਨ 'ਚ ਅਸੀਂ ਸੀਗੇ, ਬਟ ਪਿਛਲੇ ਅੰਦੋਲਨ ਦੇ ਵਿੱਚ ਪਾਣੀ ਦੀਆਂ ਬੁਛਾਰਾਂ ਸਹੀਆਂ ਸੀਗੀਆਂ, ਬਟ ਆਂਸੂ ਗੈਸ ਦੇ ਗੋਲੇ ਨਹੀਂ ਦੇਖੇ ਸੀਗੇ। ਐਵੇਂ ਕਹੀਏ, ਕਿਉਂ ਝੂਠ ਬੋਲਣਾ, ਆ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਵੇਖਿਆ ਔਰ ਸਹਿਣ ਕੀਤਾ, ਐਕਸਪੀਰੀਅੰਸ ਕੀਤਾ। ਮੈਂ ਕਹਿੰਦੀ ਸਲਿਊਟ ਆ ਮੇਰੇ ਬਜ਼ੁਰਗਾਂ ਨੂੰ ਜਿਹੜੇ ਸਭ ਕੁਝ ਸਹਿਣ ਕਰ ਕਰਕੇ ਵੀ ਉੱਥੇ ਬੈਠੇ ਰਹਿੰਦੇ ਨੇ। ਔਰ ਇਹੀ ਸਾਡੀ ਆ ਪੀੜ੍ਹੀ ਹੈ ਆਖਰੀ।
ਜਿਹੜੀ ਬਜ਼ੁਰਗਾਂ ਦੀ ਬੈਠੀ ਨੇ।
ਜੀ।
ਆਉਣ ਵਾਲੀ ਤੁਹਾਨੂੰ ਪਤਾ ਜਨਰੇਸ਼ਨ ਸਾਰੀ ਬਾਹਰ ਜਾਈ ਜਾਣ ਡਈ ਆ ਔਰ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ।
ਹੂੰ
ਸਾਡੇ ਬਜ਼ੁਰਗ ਹੀ ਹੈ ਸਾਡੀ ਸਾਡੇ ਵਾਸਤੇ ਬੈਠੇ ਨੇ ਜਿਹੜੇ, ਨਹੀਂ ਤੇ ਪੁਰਾਣਾ ਪੰਜਾਬ ਤੇ ਖਤਮ ਹੋਈ ਜਾਣ ਡਿਆ ਆ।
ਹੂੰ
ਉਹ ਸਾਂਝ, ਉਹ ਪਿਆਰ ਹੈ ਨਾ ਇੱਕ ਦੂਜੇ ਵਾਸਤੇ, ਉਹ ਤੇ ਆਪਾਂ ਨੂੰ ਬਾਰਡਰ ਦੇ ਉੱਤੇ ਵੇਖਣ ਲਈ ਮਿਲਦਾ ਹੈ।
ਹੂੰ ਹੂੰ ਹੂੰ
ਪਿਛਲੀ ਵਾਰੀ ਵੀ ਵੇਖਣ ਲਈ ਮਿਲਿਆ ਸੀਗਾ, ਹੁਣ ਵੀ।
ਹੁਣ ਮੈਂ ਜੀ।
ਹੁਣ ਤੁਸੀਂ ਸੋਚੋ ਜਿੱਦਣ ਮੈਨੂੰ ਆਂਸੂ ਗੈਸ ਦੇ ਗੋਲੇ ਦਾ ਸਾਹਮਣਾ ਕਰਨਾ ਪਿਆ ਸੀਗਾ, ਕਿੰਨੇ ਬਜ਼ੁਰਗ ਮੇਰੇ ਲਾਗੇ ਆ ਗਏ।
ਹੂੰ
ਕੋਈ ਮੇਰੇ ਲਈ ਅੱਖਾਂ 'ਚ ਪਾਉਣ ਲਈ ਦਾਰੂ ਲੈ ਕੇ ਆ ਰਿਹਾ ਸੀਗਾ।
ਹੂੰ
ਮੈਂ ਇਮੋਸ਼ਨਲ ਹੋ ਜਾਂਦੀ ਹਾਂ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬਜ਼ੁਰਗ ਹੁੰਦੇ ਹੀ ਬੜੇ ਕਿਊਟ ਆ।
ਹੂੰ
ਔਰ ਇਹ ਮੈਂ ਆਪਣੇ ਦਾਦਾ ਜੀ ਨਾਲ ਬਹੁਤ ਪਿਆਰ ਕਰਦੀ ਸੀਗੀ।
ਹੂੰ
ਮੈਂ ਮੇਰੀ ਮੇਰੀ ਦਾਦੀ ਮਾਂ ਨਾਲ ਵੀ ਬਹੁਤ ਪਿਆਰ ਸੀਗਾ, ਬਟ ਉਹਨਾਂ ਉਹ ਨਹੀਂ ਰਹੇ ਹੈ ਨਾ।
ਹੂੰ
ਬਟ ਮੇਰੀ ਅਟੈਚਮੈਂਟ ਆ ਬਜ਼ੁਰਗਾਂ ਦੇ ਨਾਲ ਬਹੁਤ ਜ਼ਿਆਦਾ ਹੈ ਨਾ।
ਹੂੰ ਹੂੰ ਹੂੰ
ਅਤੇ ਉਹ ਕੋਈ ਮੇਰੇ ਲਈ ਦਾਰੂ ਲੈ ਕੇ ਆ ਰਿਹਾ ਸੀਗਾ, ਕੋਈ ਮੇਰੇ ਲਈ ਲੂਣ ਲੈ ਕੇ ਆ ਰਿਹਾ ਸੀਗਾ, ਪੁੱਤ ਆਹ ਚੱਟ ਲਾ, ਕੋਈ ਮੇਰੇ ਲਈ ਪਾਣੀ ਲੈ ਕੇ ਆ ਰਿਹਾ ਸੀਗਾ you know.
ਹੂੰ
ਅਤੇ ਮੇਰੀ ਮਤਲਬ ਸੱਚੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੇਰੀ ਬਜ਼ੁਰਗਾਂ ਦੇ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਆ।
ਹੂੰ ਹੂੰ
ਔਰ ਖਾਸ ਕਰਕੇ ਇੱਕੀ ਤਰੀਕ ਵਾਲਾ ਜਿਹੜਾ ਵਾਕਿਆ ਨਾ, ਮੇਰੀ ਲਾਈਫ ਦੇ ਵਿੱਚ ਮੈਂ ਕਦੀ ਨਹੀਂ ਭੁੱਲ ਸਕਦੀ, ਕਿਉਂਕਿ ਮੇਰੇ ਨਾਲ ਜਿਹੜੇ ਬਜ਼ੁਰਗ ਖੜ੍ਹੇ ਸੀਗੇ ਉੱਥੇ,
ਹੂੰ ਹੂੰ ਹੂੰ
ਅੱਗੇ ਖੜ੍ਹੇ ਸੀਗੇ, ਤੁਸੀਂ ਦੇਖੇ ਹੋਣੇ, ਉਹ ਜਦੋਂ ਵਿਚਾਰੇ ਮੇਰੇ ਨਾਲ ਭੱਜ ਰਹੇ ਸੀਗੇ ਨਾ ਲੰਗੜਾ ਲੰਗੜਾ ਕੇ, ਉਹਨਾਂ ਦੇ ਪੈਰਾਂ ਦੇ ਵਿੱਚ ਆਂਸੂ ਗੈਸ ਦਾ ਗੋਲਾ ਡਿੱਗ ਗਿਆ।
ਜੀ ਜੀ।
ਜਦੋਂ ਉਹਨਾਂ ਡਿੱਗਾ, ਉਹਨਾਂ ਵਿਚਾਰਿਆਂ ਨੇ ਦੱਬਣ ਦੀ, ਉਹਨੂੰ ਪਰੇ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਪਜਾਮੇ ਦੇ ਅੰਦਰ ਵੜ ਗਿਆ ਔਰ ਉਹਨਾਂ ਦਾ ਪਜਾਮਾ ਤੇ ਫਟ ਗਿਆ ਸਾਰਾ, ਜੁੱਤੀ ਵੀ ਸਾਰੀ ਉਹਨਾਂ ਦੀ ਸਾਈਡ 'ਤੇ ਡਿੱਗ ਗਈ ਹੈ ਨਾ। ਉਹਦੇ ਸ਼ਿਰੇ ਮੇਰੇ ਲੱਤ 'ਤੇ ਵੱਜੇ। ਉਦੋਂ ਮੈਨੂੰ ਸਾਹ ਨਹੀਂ ਆਉਂਦਾ ਪਿਆ ਸੀ ਅਤੇ ਇਸ ਚੀਜ਼ ਦਾ ਮੈਨੂੰ ਪਤਾ ਨਹੀਂ ਸੀਗਾ। ਬਟ ਤੁਸੀਂ ਇਹ ਸੋਚੋ ਵੀ ਉਹ ਸਾਰਾ ਵਾਕਿਆ ਮਤਲਬ ਲਾਈਫ ਦੇ ਵਿੱਚ ਹਮੇਸ਼ਾ ਯਾਦ ਰਹੂਗਾ ਮੈਨੂੰ ਇਹ ਸਾਰੀ ਚੀਜ਼।
ਹੂੰ
ਪਰ ਇਹ ਜਿਹੀ ਕਿਹੋ ਜਿਹੀ ਗੰਦੀ ਪੋਲੀਟਿਕਸ ਆ ਕਿ ਤੁਹਾਨੂੰ ਲੋਕਾਂ ਦੇ ਜਿਹੜੀ ਹੈ ਲੋਕਾਂ ਦੀ ਜਾਨ ਤੋਂ ਵੱਧ ਕੇ ਹੋ ਗਈ।
ਹੂੰ
ਮੈਂ ਇੱਕੋ ਗੱਲ ਕਹੂੰਗੀ, ਲੋਕਾਂ ਦੀ ਜਾਨ ਤੋਂ ਵੱਧ ਕੇ ਤਾਂ ਕੋਈ ਚੀਜ਼ ਨਹੀਂ ਨਾ ਹੁੰਦੀ ਲਾਈਫ ਦੇ ਵਿੱਚ।
ਜੀ
ਸਾਰੇ ਮੋਸਟ ਇੰਪੋਰਟੈਂਟ is people. ਔਰ ਆਪਾਂ ਕਹਿੰਦੇ ਹਾਂ ਕਿ ਜਿਹੜੀ ਇਹ ਆਵਾਜ਼ ਹੈ, right to vote for the people, ਸਾਰਾ ਕੁਛ ਪੀਪਲ, ਲੋਕਾਂ ਦੇ ਆਲੇ ਦੁਆਲੇ ਚੀਜ਼ ਘੁੰਮਦੀ ਹੈ। ਬਟ ਇੱਥੇ ਤਾਂ ਮੈਨੂੰ ਲੱਗ ਦਿਖਣ ਹੀ ਨਹੀਂ ਡਿਆ ਕਿਤੇ ਲੋਕਾਂ ਦੇ ਆਲੇ ਦੁਆਲੇ। ਇੱਥੇ ਤਾਂ ਡਿਕਟੇਟਰਸ਼ਿਪ ਹੈ, ਇੱਥੇ ਤਾਂ ਗੁੰਡਾਗਰਦੀ ਹੈ।
ਜੀ ਹੂੰ ਹੂੰ
ਔਰ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਰੱਖਣਾ ਚਾਹੁੰਦੀ ਹਾਂ, ਆਪਣਾ ਈ ਵੀ ਐਮ ਦਾ ਸਿਸਟਮ ਖਤਮ ਹੋਣਾ ਚਾਹੀਦਾ ਆ।
ਜੀ।
ਬੈਲਟ ਪੇਪਰ 'ਤੇ ਵੋਟ ਹੋਣੀ ਚਾਹੀਦੀ ਹੈ, ਸੋ that ਕਿ ਸਾਨੂੰ ਪਤਾ ਲੱਗੇ ਕਿ ਸਾਡਾ ਸਹੀ ਕੈਂਡੀਡੇਟ ਕਿਹੜਾ ਜਿੱਤਿਆ ਹੈ।
ਹੂੰ
ਇਸ ਟਾਈਮ ਦੇ ਉੱਤੇ ਦਿੱਲੀ ਦੇ ਵਿੱਚ ਧਰਨਾ ਚੱਲ ਰਿਹਾ ਈ ਵੀ ਐਮ ਦਾ, ਈ ਵੀ ਐਮ ਦੇ ਵਿਰੋਧ ਦੇ ਵਿੱਚ।
ਹੂੰ ਜੀ।
ਉਹਨਾਂ ਨੇ ਮੈਨੂੰ ਮੇਲ ਪਾਈ ਸੀਗੀ ਔਰ ਉਹਨਾਂ ਨੇ ਉਸ ਮੇਲ ਦੇ ਵਿੱਚ ਲਿਖਿਆ ਸੀਗਾ ਕਿ ਤੁਸੀਂ ਪਲੀਜ਼ ਆਪਣੇ ਇੰਟਰਵਿਊਜ਼ ਦੇ ਵਿੱਚ ਗੱਲ ਰੱਖਿਓ ਕਿ ਪੰਜਾਬ ਤੱਕ ਇਹ ਗੱਲ ਪਹੁੰਚੇ, ਹਰ ਕੋਈ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਇਹ ਗੱਲ ਦੀ ਪੋਸਟ ਪਾਵੇ ਕਿ ਈ ਵੀ ਐਮ ਜਿਹੜਾ ਸਿਸਟਮ ਹੈ ਉਹ ਖਤਮ ਹੋਣਾ ਚਾਹੀਦਾ ਹੈ। ਵੋਟ ਜਿਹੜੀ ਹੈ ਅਸੀਂ ਪਰਚੀ ਦੇ ਉੱਤੇ ਲਿਖ ਕੇ ਬੈਲਟ ਪੇਪਰ ਦੇ ਨਾਲ ਅਸੀਂ ਉਹ ਯੂਜ਼ ਕਰੀਏ। ਔਰ ਮੈਂ ਇਹ ਤੁਹਾਡੇ ਥਰੂ ਕਹੂੰਗੀ ਸੋ that ਕਿ ਜਿਹੜਾ ਇਨਸਾਫ ਹੈ ਉਹ ਪੂਰਾ ਸਪਸ਼ਟ ਹੋਣਾ ਚਾਹੀਦਾ ਹੈ, ਨਹੀਂ ਤੇ ਫਿਰ ਤੋਂ ਇਹਨਾਂ ਨੇ ਉਸੇ ਮਸ਼ੀਨਾਂ ਵਿੱਚ ਘਪਲਾ ਕਰ ਲੈਣਾ ਆ, ਫਿਰ ਹੀ ਉਸ ਉਸ ਤਰੀਕੇ ਦੇ ਨਾਲ ਸਾਰਾ ਕੁਝ ਹੋਊਗਾ ਔਰ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਚੀਟਿੰਗ ਹੋਵੇ।
ਜੀ ਜੀ ਮੈਮ, ਇਸ ਦੇ ਵਿੱਚ ਇਹ ਵੀ ਹੈ, ਸੀਨੀਅਰ ਵਕੀਲ ਨੇ ਸੁਪਰੀਮ ਕੋਰਟ ਦੇ ਭਾਨੂ ਪ੍ਰਤਾਪ, ਉਹ ਮੋਰਚੇ 'ਤੇ ਹੀ ਪਹੁੰਚੇ ਸੀਗੇ। ਉਹਨਾਂ ਨੇ ਦੱਸਿਆ ਕਿ ਅਸੀਂ ਜੰਤਰ ਮੰਤਰ 'ਤੇ ਪੱਚੀ ਤਰੀਕ ਨੂੰ ਈ ਵੀ ਐਮ ਨੂੰ ਲੈ ਕੇ ਪ੍ਰਦਰਸ਼ਨ ਕਰਾਂਗੇ, ਜੰਤਰ ਮੰਤਰ 'ਤੇ ਇਕੱਠੇ ਹੋਵਾਂਗੇ। ਤੁਹਾਨੂੰ ਕੀ ਲੱਗਦਾ ਕਿ ਉੱਥੇ ਜੰਤਰ ਮੰਤਰ ਦੇ ਵਿੱਚ ਵ- ਵਕੀਲ ਆਪਣੀ ਆਵਾਜ਼ ਰੱਖਣਗੇ ਤੇ ਪਿੰਡਾਂ ਦੇ ਵਿੱਚ, ਜਿਵੇਂ ਤੁਸੀਂ ਹੁਣ ਆਪਣੀ ਆਵਾਜ਼ ਰੱਖਦੀ ਹੋ ਨਾ, ਪਿੰਡਾਂ ਦੇ ਵਿੱਚ ਵੀ ਇਹ ਸਾਰੀਆਂ ਆਵਾਜ਼ਾਂ ਨੂੰ ਰੱਖਣਾ ਚਾਹੀਦਾ ਲੋਕਾਂ ਨੂੰ?
ਵੇਖੋ, ਰੱਖਣੀ ਚਾਹੀਦੀ ਹੈ। ਮੈਨੂੰ ਉਹਨਾਂ ਦੀ ਮੇਲ ਆਈ ਸੀਗੀ, ਉਹਨਾਂ ਨੇ ਕੋਈ ਭੁੱਖ ਹੜਤਾਲ 'ਤੇ ਵੀ ਬੈਠਣਾ ਹੈ ਕੁਛ ਆਵਰਸ ਵਾਸਤੇ, ਔਰ ਉਹ ਜੇ ਧਰਨਾ ਰੱਖ ਰਹੇ ਨੇ ਈ ਵੀ ਐਮ ਦੇ ਖਿਲਾਫ ਤੇ ਆਪਾਂ ਨੂੰ ਵੀ ਸਾਰਿਆਂ ਨੂੰ, ਮੈਨੂੰ ਲੱਗਦਾ ਕਿ ਯੂਨੀਵਰਸਿਟੀ ਦੇ ਵਿੱਚ ਜਾ ਕੇ ਸਾਰਿਆਂ ਨੂੰ ਕਹਿਣਾ ਚਾਹੀਦਾ ਹੈ, ਪੋਸਟਰਸ ਫੜ ਕੇ ਕਹਿਣਾ ਚਾਹੀਦਾ ਹੈ ਕਿ ਇਸ ਟਾਈਮ ਦੇ ਉੱਤੇ ਤੁਸੀਂ ਯੂਨੀਵਰਸਿਟੀ ਦੇ ਵਿੱਚ ਪ੍ਰਧਾਨਗੀਆਂ ਦੀਆਂ ਇਲੈਕਸ਼ਨਸ ਕਰਾਉਂਦੇ ਹੋ, ਆਪਣੇ ਪ੍ਰਧਾਨਗਾਂ ਪ੍ਰਧਾਨਾਂ ਨੂੰ ਕਹਿਣਾ ਚਾਹੀਦਾ ਹੈ, ਸਾਰੇ ਸਟੂਡੈਂਟਸ ਨੂੰ ਕਿ ਇਸ ਚੀਜ਼ ਨੂੰ ਚੁੱਕਣ, ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਉਣ ਕਿ ਈ ਵੀ ਐਮ ਦਾ ਬਾਈਕਾਟ ਹੋਣਾ ਚਾਹੀਦਾ ਆ।
ਹੂੰ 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 ਜੀ ਹੂੰ
ਅਵੋਇ ਹੈਸ਼ਟੈਗ ਬਾਈਕਾਟ ਈ ਵੀ ਐਮ ਦਾ ਜਿਹੜਾ ਹੈਸ਼ਟੈਗ ਆ ਉਹ ਚਲਾਉਣਾ ਚਾਹੀਦਾ ਆ ਆਲ ਓਵਰ ਇੰਡੀਆ।
ਈ ਵੀ ਐਮ। ਹੂੰ
ਪੰਜਾਬ ਦੇ ਵਿੱਚ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿ ਰਹੀ ਹਾਂ ਔਰ ਮੈਂ ਆਪਣੇ ਸੋਸ਼ਲ ਮੀਡੀਆ 'ਤੇ ਵੀ ਪਾਉਂਗੀ, ਔਰ ਮੇਰੀ ਕੋਸ਼ਿਸ਼ ਇਹ ਵੀ ਰਹੂਗੀ ਕਿ ਮੈਂ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਜਾਵਾਂ ਜਾਂ ਅੰਮ੍ਰਿਤਸਰ ਯੂਨੀਵਰਸਿਟੀ ਜਾਵਾਂ, ਉੱਥੇ ਸਟੂਡੈਂਟਸ ਨੂੰ ਵੀ ਕਹਾਂ ਕਿ ਇਹ ਜ਼ਰੂਰ ਕਰੋ।
ਹੂੰ ਜੀ, ਬਹੁਤ ਸ਼ੁਕਰੀਆ। ਸੋਨੀਆ ਮੈਮ ਮੈਮ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ, ਭਾਵੁਕ ਹੋਏ ਨੇ ਕਿਉਂਕਿ ਉਹ ਤਸਵੀਰਾਂ ਜਦੋਂ ਦੇਖਦੇ ਨੇ ਅੱਖੀਂ, ਕਿਉਂਕਿ ਭਾਵਨਾਵਾਂ ਦੀ ਗੱਲ ਹੋਈ ਸੀਗੀ ਤਾਂ ਸਭ ਤੋਂ ਪਹਿਲਾਂ ਪੰਜਾਬ ਦਾ, ਉਹ ਪੁਰਾਣੇ ਪੰਜਾਬ ਦਾ ਜ਼ਿਕਰ ਆਉਂਦਾ, ਦਾਦੇ ਦਾਦੀ ਦਾ ਜ਼ਿਕਰ ਆਉਂਦਾ, ਪਿਓ ਦਾ ਜ਼ਿਕਰ ਆਉਂਦਾ, ਤਾਂ ਉਹ ਚੀਜ਼ਾਂ ਜੁੜ ਜਾਂਦੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।